ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਦੇ ਉੱਪਰ ਜੀ। ਅੱਜ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ, ਫਿਰ ਤੋਂ ਤੁਹਾਨੂੰ ਮੱਕੀ ਦਿਖਾਉਣ ਜਾ ਰਹੇ ਹਾਂ। ਪਹਿਲਾਂ ਮਹੀਨਾ ਕੁ ਪਹਿਲਾਂ ਤੁਹਾਨੂੰ ਇਹੀ ਮੱਕੀ ਦਿਖਾਈ ਸੀ ਨਾ ਸੇਮ, ਕਿ ਆਪਾਂ ਮਹੀਨੇ ਦੇ ਕਰਕੇ ਇਹਨੂੰ ਯੂਰੀਆ ਰੇਹ ਪਾਉਣਾ ਵਾ, ਤੇ ਮਹੀਨੇ ਦੇ ਕਰਕੇ ਇਹਨੂੰ ਯੂਰੀਆ ਰੇਹ ਪਾਇਆ ਵਾ, ਤੇ ਹਜੇ ਤੱਕ ਇਹ ਤੇ ਸਿਰਫ ਦੋ ਬੋਰੀਆਂ ਯੂਰੀਆ ਦੀਆਂ ਪਾਈਆਂ, ਨਾਲੇ ਬਿਲਕੁਲ ਵਾਹਣ ਨਰਮ ਆ। ਤੇ ਮੱਕੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਵਾ, ਤੇ ਰਿਜ਼ਲਟ ਤੁਸੀਂ ਆਪ ਚੈੱਕ ਕਰ ਲਓ ਕਿ ਕਿੰਨੀ ਸਿਰੇ ਆ। ਆਹ ਜਿਵੇਂ ਹੁਣ ਇੱਥੇ ਛੋਟੀ ਤਾਂ ਚਲੋ ਪਾਣੀ ਥੋੜ੍ਹਾ ਜਿਹਾ ਪਈ ਦੇ ਨਾਲ ਆ, ਉੱਚਾ ਚੜ੍ਹਦਾ ਪਾਣੀ ਤੇ ਤਾਂ ਕਰਕੇ ਆ। ਤੇ ਬਾਕੀ ਤੁਸੀਂ ਮੱਕੀ ਟੋਟਲੀ ਗਰੋਥ ਦੇਖ ਸਕਦੇ ਹੋ ਵੀ ਕਿੰਨੀ ਟੌਪ ਦੀ ਗਰੋਥ ਆ। ਤੇ ਬਾਕੀ ਜਿਹੜਾ ਇੱਥੇ ਆਪਾਂ ਸਪਰੇਆਂ ਕੀਤੀਆਂ ਵਾ, ਦੋ ਵਾਰੀ ਯੂਰੀਆ ਤਾਂ ਪਾਇਆ ਹੀ ਪਾਇਆ ਵਾ। ਸਪਰੇਆਂ ਇੱਥੇ ਅਫਕੋ ਦੀ ਆਉਂਦੀ ਆ ਹਿਮਾਂਸ਼ੂ ਲੀਟਰ, ਉਹ ਅੱਧਾ ਲੀਟਰ ਆਪਾਂ ਪਾਇਆ ਪੰਜ ਸੌ ਐਮ ਐਲ। ਤੇ ਸੁੰਡੀ ਤੋਂ ਸਪਰੇਅ ਪਹਿਲਾਂ ਕਰੀ ਸੀ ਕੋਰਾਜਨ, ਤੇ ਉਸ ਤੋਂ ਬਾਅਦ ਐਂਪਲੀਗੋ ਕਰੀ ਆ ਕੋਰੋਮੰਡਲ ਦੀ, ਓਰੀਜਨਲ ਸਿੰਜੈਂਟਾ ਦੀ ਨਹੀਂ ਕਰੀ, ਥੋੜ੍ਹੀ ਜਿਹੀ ਮਹਿੰਗੀ ਪੈਂਦੀ ਸੀ, ਕੋਸਟਲੀ ਸੀ, ਤਾਂ ਐਂਪਲੀਗੋ ਕਰਤੀ ਆਪਾਂ। ਤੇ ਮੱਕੀ ਯਾਨੀ ਕਿ ਤੁਸੀਂ ਦੇਖ ਸਕਦੇ ਹੋ ਪੂਰੀ ਸਿਰਾ ਵਾ। ਤੇ ਤੀਜੀ ਬੋਰੀ ਹਜੇ ਤੇ ਯੂਰੀਆ ਦੀ ਪਾਉਣੀ ਆ, ਤੇ ਤੀਜੀ ਬੋਰੀ ਪਾ ਕੇ ਤੇ ਬਾਅਦ ਚ ਕਰ ਦੇਣਾ ਕੰਮ ਰੇਹ ਵਾਲਾ ਬੰਦ। ਫਿਰ ਇਹਨੂੰ ਲਗਾਤਾਰ ਪਾਣੀ ਚੱਲਦਾ ਰਹੂ, ਤੇ ਪਾਣੀ ਤਾਂ ਹੁਣ ਵੀ ਯਾਨੀ ਕਿ ਇਹਨੂੰ ਤੀਜੇ ਦਿਨ ਲਗਾਤਾਰ ਚੱਲਦਾ ਹੀ ਆ, ਦੋ ਦਿਨਾਂ ਬਾਅਦ ਪਾਣੀ ਲਾ ਰਹੇ, ਕਿਉਂਕਿ ਹੁਣ ਜਿਹੜੀ ਗਰੋਥ ਆ ਤੁਹਾਡੀ ਮੱਕੀ ਦੀ ਉਹ ਪਾਣੀ ਨਹੀਂ ਕਰਨੀ, ਇਹਨੂੰ ਪਾਣੀ ਦਾ ਸ਼ੌਕ ਨਹੀਂ ਲੱਗਣਾ ਚਾਹੀਦਾ, ਕਿਉਂਕਿ ਬੂਟੇ ਤਾਂ ਖਾ ਜਾਂਦੇ ਨੇ ਜਦੋਂ ਪਾਣੀ ਦਾ ਸ਼ੌਕ ਲੱਗ ਜਾਂਦਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਬੜੀ ਟੌਪ ਦੀ ਗਰੋਥ ਆ, ਤੇ ਵਧੀਆ ਲੱਗ ਰਿਹਾ ਰੁਝਾਨ ਮੱਕੀ ਦਾ। ਇਹ ਆਪਣੀ ਮੱਕੀ ਲੀਮਾ ਗ੍ਰੀਨ ਦੀ ਛੱਤੀ ਪੰਜ ਸੌ ਸੋਲਾਂ। ਤੇ ਬਾਕੀ ਹੁਣ ਕਣਕਾਂ ਦੀ ਵਾਢੀ ਵੀ ਚੱਲ ਰਹੀ ਆ, ਤੇ ਜਦੋਂ ਖੇਤ ਦੇ ਵਿੱਚੋਂ ਤੁਹਾਡੇ ਹਰੇ ਵਾਹੀ ਮਾਰਦੀ ਆ, ਤੁਹਾਡਾ ਵੈਸੇ ਹੀ ਮਨ ਜਿਹਾ ਲੱਗਦਾ ਵੀ ਯਾਰ ਮੱਕੀ ਦੀ ਫਸਲ ਬਹੁਤ ਸੋਹਣੀ ਆ। ਤੇ ਮੱਕੀ ਦੀ ਫਸਲ ਹੈ ਹੀ ਇਹੋ ਜਿਹੀ ਆ ਕਿ ਜੀਅ ਲੱਗਦਾ ਖੇਤ ਆ ਕੇ, ਮੱਕੀ ਲਾ ਲਓ, ਮੂੰਗੀ ਲਾ ਲਓ, ਕੋਈ ਵੀ ਚੀਜ਼ ਹੈ ਨਾ, ਤਿੰਨ ਫਸਲਾਂ ਤਾਂ ਵਧੀਆ ਹੀ ਵਧੀਆ ਨੇ, ਸਮੇਂ ਦੇ ਹਿਸਾਬ ਨਾਲ ਬਦਲਣਾ ਚਾਹੀਦਾ ਵਾ। ਤੇ ਇੱਕ ਇਹ 'ਤੇ ਮੈਂ ਦੱਸਦਾ ਵੀ ਤੁਹਾਨੂੰ, ਇਹ ਤਾਂ ਥੋੜ੍ਹੀ ਜਿਹੀ ਘਾਟ ਸੀਗੀ ਕਿਉਂਕਿ ਰੇਤਲਾ ਵਾਹਣ ਸੀਗਾ, ਪੀਲੀ ਪੈਂਦੀ ਸੀ ਮੱਕੀ। ਤੇ ਦੂਜੀ ਸਪਰੇਅ ਜਦੋਂ ਸੁੰਡੀ ਵਾਲੀ ਕਰੀ, ਉਹ 'ਚ ਇੱਕ ਕਿੱਲੋ ਮੈਗਨੀਸ਼ੀਅਮ ਪਾਤਾ, ਤੇ ਤੁਸੀਂ ਰੰਗ ਆਪੇ ਹੀ ਦੇਖ ਲਓ ਮੱਕੀ ਦਾ ਕਿੰਨਾ ਸੋਹਣਾ ਹੋ ਗਿਆ, ਬਿਲਕੁਲ ਹਰੀ ਭਰੀ ਹੋ ਗਈ। ਤੇ ਹੁਣ ਇਹ 'ਤੇ ਕੋਈ ਲੋੜ ਨਹੀਂ ਕਿਸੇ ਸਪਰੇਅ ਦੀ, ਤੇ ਹੁਣ ਇਹਨੂੰ ਬਸ ਲਗਾਤਾਰ ਪਾਣੀ ਦੀ ਕੋਈ ਲੋੜ ਪੈਣੀ ਆ, ਤੇ ਪਾਣੀ ਇਹਨੂੰ ਚੱਲਦਾ ਵਾ। ਤੇ ਇਹ 'ਤੇ ਕਿਉਂਕਿ ਆਲੂ ਵਾਲੀ ਮੱਕੀ ਹੁੰਦੀ ਹੈ, ਤੇ ਬਾਹਲਾ ਜ਼ੋਰ ਲਾਉਣ ਦੀ ਲੋੜ ਨਹੀਂ ਪੈਂਦੀ ਹੁੰਦੀ, ਤੇ ਸੁੰਡੀ ਸੰਡੀ ਤੋਂ ਬਿਲਕੁਲ ਸਾਫ਼ ਆ। ਤੇ ਬਾਕੀ ਤੁਸੀਂ ਦੇਖ ਸਕਦੇ ਆ, ਦਿਖਾਉਂਦੇ ਰਵਾਂਗੇ ਤੁਹਾਨੂੰ ਸਮੇਂ-ਸਮੇਂ ਤੋਂ। ਤੇ ਜੇ ਕਿਸੇ ਵੀਰ ਨੇ ਕੋਈ ਵੀ ਜਾਣਕਾਰੀ ਲੈਣੀ ਹੁੰਦਾ ਮੈਨੂੰ ਕਮੈਂਟ ਕਰ ਦਿਆ ਕਰੋ, ਕਈ ਵਾਰ ਯਾਰ ਫੋਨ ਚੱਕਿਆ ਨਹੀਂ ਜਾਂਦਾ, ਤੇ ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਹਰ ਬੰਦੇ ਦਾ ਜਵਾਬ ਦਿੱਤਾ ਜਾਵੇ, ਤੇ ਕਿਉਂਕਿ ਆ ਨਾ ਆਪਦੇ ਭਰਾਵਾਂ ਨਾਲ ਜੋ ਜਿੰਨੇ ਬੰਦੇ ਫੋਨ ਕਰਦੇ ਨੇ ਪਿਆਰ ਨਾਲ, ਤਾਂ ਮਿਲ ਜੁਲ ਕੇ ਹੀ ਹੁੰਦਾ ਵਾ। ਤੇ ਬਾਕੀ ਦੇਖਦੇ ਹਾਂ ਕੀ ਬਣਦਾ ਜੁੜਦਾ ਵਾ। ਤੇ ਇਹੀ ਵੀਡੀਓ ਸੀ ਤੇ ਇੰਨਾ ਕੀ ਆ। ਤੇ ਹੁਣ ਜਿਹੜੇ ਵੀ ਵੀਰਾਂ ਦੀ ਮੱਕੀ ਬੀਜਣ ਉਹਨਾਂ 'ਚ ਪਾਣੀ ਤੇ ਜ਼ੋਰ ਦਿਓ, ਤੇ ਵਧੀਆ ਫਸਲ ਤੁਹਾਡੀ ਝਾੜ ਦੇਵੇ। ਤੇ ਕਣਕ ਦੀ ਫਸਲ ਦੀ ਵਾਢੀ ਚੱਲ ਰਹੀ ਆ, ਤੇ ਲਗਭਗ ਵਧੀਆ ਸਿਰੇ ਲੱਗੂਗੀ। ਜਿਉਂਦੇ ਵਸਦੇ ਰਹੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।